ਤੇਰੀਆਂ ਤੇ ਫੁੱਲ ਪਰਦੇਸੀਆਂ ਹੋ ਯਾਦ ਤੇਰੀਆਂ ਤੇ ਫੁੱਲ ਪਰਦੇਸੀਆਂ ਮੈਂ ਸਹਜ ਪਰਉਣ ਲੱਗ ਪਈ ਖਤ ਪਿਆ ਮੈਂ ਕੱਲੀ ਬਹਿ ਕੇ ਰੋਣ ਲੱਗ ਪਈ ਮੈਂ ਕੱਲੀ ਬਹਿ ਕੇ ਰੋਣ ਲੱਗ ਪਈ ਤੇਰੀਆਂ ਯਾਦ ਤੇਰੀ ਸਤਾਇਆ ਨਾ ਕਰਵੇ ਰਵਾਇਆ ਨਾ ਕਰਵੇ ਪਿਆਰ ਕਰ ਦਿਆਂ ਗਲ ਨਾਲ ਲਾਇਆ ਤਾਂ ਕਰਵੇ ਸਾਣਾ ਵੇ ਮਰਮੁਕ ਜਾਣਾ ਵੇ ਜੇ ਤੂੰ ਪਾਲਿਆ ਵਿਛੋੜਾ ਨਹੀਂ ਹੋਣਾ ਤੈਨੂੰ ਚੈਨ ਮਿਲ ਜਾਣਾ ਤੈਨੂੰ ਆਕੇ ਮੈਂ ਨਹੀਂ ਆਣਾ ਇੱਕ ਦਿਨ ਮਿਲ ਜਾਣਾ ਤੈਨੂੰ ਹੋ ਯਾਦ ਮੇਰੇ ਹੋਣੀ ਇੱਕ ਦਿਨ ਮੈਂ ਨਹੀਂ ਹੋਣਾ ਫਿਰ ਰहत ਗਈ ਫਿਰ ਸਾਲ ਗਿਆ ਪਹਿਲਾ ਜਲਮ ਹਸਾ ਨੂੰ ਲੜ ਲ ਅਕੇ ਟਲ ਗਿਆ ਹਰ ਲਮਹ ਹਸਾ ਨੂੰ ਲੜ ਲ ਅਕੇ ਟਲ ਗਿਆ ਤੇਰੀ ਯਾਦ ਚੇ ਪਲ ਪਲ ਰਾਰੇ ਯਾਦ ਚੇ ਪਲ ਪਲ ਰਾਰੇ ਜੇ ਤੂੰ ਜਾਣ ਗਏ ਸਾਡੀ ਕਮਜ਼ੋਰੀ ਹੋ ਫਾਇਦਾ ਲੈ ਨਾ ਨਜ ਜ ਸਾਣਿਆ ਜੇ ਤੂੰ ਜਾਣ ਗਏ ਸਾਡੀ ਕਮਜ਼ੋਰੀ ਹੋ ਤੂੰ ਤਾਂ ਸੱਚੀ ਰਬ ਵਣ ਭਾ ਗयो ਤੇਰੇ ਤਾਂ ਸੱਚੀ ਰਬ ਵਣ ਭਾ ਗयो ਅੱਥੇ ਚ ਪੜਾਤੀਏ ਸਡੋਰੀ ਨਦਰ ਦਰਤੇ ਮਰਣ ਟਕਰਾ ਨਦਰ ਦਰਤੇ ਮਰਣ ਟਕਰਾ ਖੋਜੇ ਰਬ ਦੇ ਹਾਂ ਭਾਈ ਰਾਣੀਆਂ ਗਾਣਾ ਵੀ ਗਾਣਾ ਜੇ ਐਦਾਂ ਹੀ ਆ ਜੋ ਇਹ ਤਾਂ ਆ ਜੋ ਕਿਹੜਾ ਸੁਣਾਉਂਗਾ ਗਾਣਾ ਸਰ ਤਾਂ ਬਾਈ ਗਈ ਆ ਜੀ ਧਿਆਨ ਨਾਲ ਹਾਂਜੀ ਮੇਂ ਮਨ ਦਾ ਨਹੀਂ ਇਹ ਦਿਲ ਦਿਲ ਦੇ ਗੱਲ ਵੇ ਬਦਲੇ ਗਿਆ ਇਹ ਹੋਇਆ ਜਕਲ ਲੈ ਕਿਰਨਾਂ ਜੋ ਗਾਉਂਦਾ ਸ਼ੌਂਕ ਤੇ ਦਰਸਲ ਛੋਟੇ ਹੁੰਦੇ ਸੀਗਾ ਛੋਟੇ ਹੁੰਦੇ ਸੀ ਟੀਵੀ ਚ ਵੇਖਦੇ ਸੀ ਤਾਂ ਫਿਰ ਹੌਲੀ ਹੌਲੀ ਇਦਾ ਹੀ ਗਾਉਂਦੇ ਸੀਗੇ ਥੋੜਾ ਥੋੜਾ ਕਰਕੇ ਦਹੀਂ ਟਾਈਮ ਪਾਸ ਕਰਦੇ ਆ ਮਤਲਬ ਗਾਗੂ ਕੇ ਘਰ ਦਾ ਕੰਮ ਕਰਦੇ ਆ ਤੇ ਫਿਰ ਗਾਉਂਦੇ ਰਹਿੰਦੇ ਹਾਂ ਹਾਂਜੀ ਫੈਮਿਲੀ ਚ ਮੇਰਾ ਬ੍ਰਦਰ ਗਾਉਂਦਾ ਹੈ ਇੱਕ ਮੇਰਾ ਦਿਓਰ ਗਾਉਂਦਾ ਹੈ ਦੋ ਮੇਰੇ ਨਨਾਂ ਦਾ ਗਲਕੇ ਗਾਨੇ ਸੀ ਕਿ ਉਹ ਫਿਰ ਕਦੋਂ ਗਾਉਂਦਾ ਮੌਕਾ ਮਿਲਦਾ ਹੈ ਸਿੱਖ ਲੋਕੋ ਨੀ ਜਿੱਥੇ ਆਪਣੀ ਕੋਈ ਵਿਆਹ ਸ਼ਾਦੀ ਹੁੰਦੀ ਕੋਈ ਫੰਕਸ਼ਨ ਹੁੰਦਾ ਕਿਸਦਾ ਜਨਮ ਦਿਨ ਹੁੰਦਾ ਤਾਂ ਫਿਰ ਅਸੀਂ ਰਲ ਕੇ ਗਾਉਂਦੇ ਆਂ ਫਿਰਦਾ ਹੈ ਪਰ ਕੁਝ ਕਹਿੰਦੇ ਨਹੀਂ ਆ ਕਹਿੰਦੇ ਠੀਕ ਹੈ ਆਪਣਾ ਹਨਰ ਕੁਝ ਨਹੀਂ ਹੁੰਦਾ ਗਾਓ ਜਦੋਂ ਵੇਲੇ ਰਹੀ ਤੇ ਥੋੜਾ ਬੋਤਾ ਤੇ ਗਾ ਹੀ ਲੀਦਾ ਹੈ ਕਿਹੜਾ ਸਮਾਨ ਵੇਚਦੇ ਆਂ ਬੰਟਾ ਜੀ ਮੇਨੀਆਰੀ ਦਾ ਸਮਾਨ ਵੇਚਦੇ ਮੇਕਅਪ ਦਾ ਜਦੋਂ ਵੇਲੇ ਹੋ ਜਾਂਦਾ ਫਿਰ ਥੋੜਾ ਬੋਤਾ ਗਾ ਲੀਦਾ ਹੈ ਛੱਲੇ ਛੱਲੇ ਗਾ ਕੇ ਫਿਰ ਟਾਈਮ ਪਾਸ ਕਰਦੇ ਆ ਨਾ ਜਦੋਂ ਕੋਈ ਇਕੱਠੇ ਹੋ ਜਾਂਦੇ ਆ ਸਾਰੇ ਹਲਕੇ ਫਿਰ ਛੱਲੇ ਛੱਲੇ ਗਾਉਂਦੇ ਛੱਲੇ ਦਾ ਛੋਟਾ ਜਿਹਾ ਕੋਈ ਸੁਣਾਦਾ ਸਾਨੂੰ ਛੋਟਾ ਜਿਹਾ ਜਿਆਦਾ ਨਹੀਂ ਬਟਾ ਪਹਿਲੇ ਹੀ ਹੋਟਲਤ ਤੋਂ ਚਾਹ ਪੀਂਦੀ ਸੀ ਲੀ ਹੋਟਲ ਤੋ ਚਾ ਪੀਤੀ ਹੋ ਪਹਿਲੀ ਹੋਟਲ ਤੋ ਚਾ ਪੀਤੀ ਕਬਰ ਤੇ ਲਿਖੇ ਮਰਸਾਂ ਨਈਓ ਢੋਲੇ ਵਫਾ ਕੀਤੀ ਹੋ ਨਈਓ ਢੋਲੇ ਵਫਾ ਕੀਤੀ ਤੇ ਵੀ ਲਾਗੇ ਖਲੋਂਦੇ ਕਿ ਨ ਚੰਗਾ ਹੀ ਆ ਚਲੋ ਕੋ ਛਾਂਦਾ ਹੁਨਰ ਹੈ ਤੇ ਅੱਗੇ ਵਿਖਾਓ ਹੁਨਰ ਠੀਕ ਹੈ ਸਪੋਰਟ ਠੀਕ ਦਿੰਦੀ ਸਪੋਰਟ ਸਪੋਰਟ ਸਰ ਆਪਣਾ ਹੁਨਰ ਦਿਖਾਓ ਕੋਈ ਬਚਪਨ ਤੋਂ ਹੀ ਹੈ ਸਰ ਜਿਵੇਂ ਜਦੋਂ ਅਸੀਂ ਕੋਈ ਪ੍ਰੋਗਰਾਮ ਹੋਵੇ ਵਿਆਹ ਸ਼ਾਦੀਆਂ ਦਾ ਕੋਈ ਕਰਦਾ ਪ੍ਰੋਗਰਾਮ ਮੈਟਰ ਹੋਵੇ ਉਹ ਫਿਰ ਤੁਹਾਨੂੰ ਪਤਾ ਹੀ ਚੱਲਦਾ ਇਸ ਆਪਣੀ ਲੇਰ 'ਚ ਲੱਗੇ ਰਹਿੰਦੇ ਜਦੋਂ ਗਾਈ ਜਾਂਦੇ ਕਦੇ ਰੋਟੀ ਬਣਾਉਣ ਲੱਗਿਆਂ ਕਦੇ ਜਾਣ ਲੱਗਿਆਂ ਕੋਈ ਗੱਲ ਨਹੀਂ ਸਰ ਅਸੀਂ ਤੇ ਚਾਹੁੰਦੇ ਹਾਂ ਆਪਣਾ ਹੁਨਰ ਹੈ ਉਹ ਦਿਖਾਵੇ ਪੂਰੀ ਦੁਨੀਆ ਤੱਕ ਪਹੁੰਚੇ ਤੇ ਲੋਕ ਤੁਹਾਨੂੰ ਪਤਾ ਹੀ ਹੈ ਫਿਰ ਕੋਈ ਚੱਕੇਗਾ ਸਪੋਰਟ ਕਰੇਗਾ ਫੇਰ ਹੀ ਗਾ ਵਧਣਗੇ ਮਤਲਬ ਹੁਣ ਤੁਸੀਂ ਆਇਓ ਸਰ ਹੁਣ ਅੱਗੇ ਹੋਰ ਵੀ ਆਣ ਇਹਨਾਂ ਨੂੰ ਸਪੋਰਟ ਕਰਨ ਚੱਕਨ ਤੇ ਬਹੁਤ ਵਧੀਆ ਗੱਲ ਹੈ